ਅੱਜ ਕੱਲ੍ਹ ਲੋਕਾਂ ਦਾ ਕੋਈ ਪਤਾ ਨਹੀਂ ਲੱਗਦਾ। ਆਪਾਂ ਮਿਹਨਤ ਕਰਕੇ ਅੱਗੇ ਜਾਣਾ ਚਾਹੁੰਦੇ ਹਾਂ ਤਾਂ ਆਪਣੇ ਤੇ ਜਾਦੂ ਟੂਣਾ ਕਰਕੇ ਆਪਾਂ ਨੂੰ ਪਿੱਛੇ ਸਿੱਟਣਾ ਚਾਹੁੰਦੇ ਨੇ। ਉਹ ਨਹੀਂ ਚਾਹੁੰਦੇ ਕਿ ਆਪਾਂ ਤਰੱਕੀ ਕਰੀਏ। ਉਹ ਆਪਣੇ ਤੇ ਵਿੱਚੋਂ ਵਿੱਚ ਲੱਗਦੇ ਹੁੰਦੇ ਨੇ। ਅਜਿਹੇ ਲੋਕ ਆਪਣੇ ਤੋਂ ਡਰਦੇ ਹੁੰਦੇ ਨੇ। ਉਹ ਆਪਣੇ ਸਾਹਮਣੇ ਆ ਕੇ ਵਾਰ ਨਹੀਂ ਕਰ ਸਕਦੇ, ਇਸ ਕਰਕੇ ਉਹ ਦੂਸਰੇ ਤਰੀਕੇ ਦੇ ਨਾਲ ਆਪਾਂ ਨੂੰ ਪਿੱਛੇ ਸਿੱਟਣ ਦੀ ਸੋਚਦੇ ਹੁੰਦੇ ਨੇ। ਅਜਿਹੇ ਲੋਕਾਂ ਦੇ ਵਿੱਚ ਬਹੁਤ ਸਾਰੇ ਲੋਕ ਆ ਜਾਂਦੇ ਨੇ, ਜਿਵੇਂ ਆਪਣੇ ਕਈ ਦੋਸਤ, ਆਪਣੇ ਰਿਸ਼ਤੇਦਾਰ, ਆਪਣੇ ਆਂਢੀ ਗੁਆਂਢੀ। ਜਦੋਂ ਤੁਸੀਂ ਥੋੜ੍ਹੀ ਜਿਹੀ ਚੜ੍ਹਾਈ ਕਰੋਗੇ ਤੇ ਉਹਨਾਂ ਦੇ ਮਨ ਦੇ ਵਿੱਚ ਅੱਗ ਲੱਗੇਗੀ ਕਿ ਇਹ ਕਿਵੇਂ ਅੱਗੇ ਜਾ ਰਿਹਾ। ਇਸ ਕਰਕੇ ਉਹ ਤੁਹਾਨੂੰ ਸਿੱਟਣ ਦੀ ਸੋਚਣਗੇ, ਤੁਹਾਡੇ ਤੇ ਬਥੇਰਾ ਕੁਝ ਕਰਾਉਣਗੇ, ਪਰ ਤੁਸੀਂ ਟੈਨਸ਼ਨ ਨਾ ਲਓ। ਅੱਜ ਇੱਕ ਅਜਿਹਾ ਤਰੀਕਾ ਤੁਹਾਡੇ ਨਾਲ ਸਾਂਝਾ ਕਰੂੰਗਾ ਜਿਹਦੇ ਨਾਲ ਬੇਸ਼ੱਕ ਤੁਹਾਡੇ ਤੇ ਕੋਈ ਵੀ ਇਨਸਾਨ ਚਾਹੇ ਕੋਈ ਵੀ ਜਾਦੂ ਟੂਣਾ ਕਰਾਵੇ, ਉਹ ਉਲਟਾ ਉਹਨਾਂ ਤੇ ਹੀ ਭਾਰੀ ਪੈ ਜਾਏਗਾ, ਤੁਹਾਡੇ ਤੇ ਕੋਈ ਨੁਕਸਾਨ ਨਹੀਂ ਹੋਏਗਾ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਜਦੋਂ ਤੁਹਾਨੂੰ ਲੱਗੇ ਕਿ ਲੋਕ ਤੁਹਾਡੇ ਤੇ ਜੈਲਸ ਫੀਲ ਕਰ ਰਹੇ ਨੇ, ਤੁਹਾਡੇ ਤੇ ਟੂਣਾ ਟੱਪਾ ਕਰ ਰਹੇ ਨੇ, ਤਾਂ ਤੁਸੀਂ ਇਹ ਦੋ ਕੰਮ ਕਰਨੇ ਨੇ। ਮੈਂ ਲਿਖ ਕੇ ਦਿੰਨਾ, ਜਦੋਂ ਤੁਸੀਂ ਇਹ ਦੋ ਕੰਮ ਕਰ ਦਿੱਤੇ, ਤੁਹਾਡੇ ਤੇ ਕੋਈ ਵੀ ਜਾਦੂ ਟੂਣਾ ਕੰਮ ਨਹੀਂ ਕਰੇਗਾ ਤੇ ਜਿਨ੍ਹਾਂ ਨੇ ਵੀ ਇਹ ਕੀਤਾ ਹੋਇਆ ਉਲਟਾ ਉਹਨਾਂ ਤੇ ਹੋ ਜਾਏਗਾ, ਉਲਟਾ ਉਹਨਾਂ ਦਾ ਹੀ ਨੁਕਸਾਨ ਹੋ ਜਾਏਗਾ। ਵੈਸੇ ਤਾਂ ਇਹ ਦੋਨੋਂ ਕੰਮ ਬਹੁਤ ਹੀ ਜ਼ਿਆਦਾ ਖਾਸ ਨੇ, ਪਰ ਜੋ ਦੂਸਰਾ ਕੰਮ ਹੈ ਉਹ ਜਦੋਂ ਕੋਈ ਤੁਹਾਡੇ ਤੇ ਜ਼ਿਆਦਾ ਟੂਣਾ ਕਰ ਦੇਵੇ ਉਦੋਂ ਕਰਨਾ। ਤੁਸੀਂ ਉਹਦਾ ਰਿਜ਼ਲਟ ਨਾਲ ਦੀ ਨਾਲ ਵੇਖੋਗੇ। ਇਸ ਕਰਕੇ ਆਪਾਂ ਉਸ ਦੀ ਗੱਲ ਵੀਡੀਓ ਦੇ ਅੰਤ ਦੇ ਵਿੱਚ ਕਰਾਂਗੇ। ਤਾਂ ਗੱਲ ਕਰਦੇ ਹਾਂ ਸਭ ਤੋਂ ਪਹਿਲੇ ਕੰਮ ਦੀ। ਕਈ ਵਾਰ ਤੁਹਾਡੀ ਜ਼ਿੰਦਗੀ ਵਿੱਚ ਕੀ ਹੁੰਦਾ ਹੈ ਕਿ ਤੁਹਾਡਾ ਸਾਰਾ ਕੰਮਕਾਰ ਵਧੀਆ ਚੱਲ ਰਿਹਾ ਹੁੰਦਾ ਹੈ, ਤੁਹਾਨੂੰ ਐਵੇਂ ਲੱਗਦਾ ਹੈ ਕਿ ਮੇਰੀ ਜ਼ਿੰਦਗੀ ਬਹੁਤ ਹੀ ਵਧੀਆ ਹੈ, ਮੇਰੇ ਸਾਰੇ ਕੰਮ ਹੋ ਰਹੇ ਨੇ, ਨਾ ਤਾਂ ਘਰ ਦੇ ਵਿੱਚ ਕੋਈ ਲੜਾਈ ਝਗੜਾ ਹੈ, ਆਫਿਸ ਦੇ ਵਿੱਚ ਵੀ ਕੰਮ ਬਹੁਤ ਵਧੀਆ ਹੈ, ਨੌਕਰੀ ਵੀ ਬਹੁਤ ਵਧੀਆ ਚੱਲ ਰਹੀ ਹੈ, ਰਿਸ਼ਤੇ ਵੀ ਬਹੁਤ ਵਧੀਆ ਚੱਲ ਰਹੇ ਨੇ ਤੇ ਘਰ ਦੇ ਵਿੱਚ ਵੀ ਤਰੱਕੀ ਹੋ ਰਹੀ ਹੈ, ਨਵੀਆਂ-ਨਵੀਆਂ ਚੀਜ਼ਾਂ ਖਰੀਦ ਰਹੇ ਹੋ। ਪਰ ਅਚਾਨਕ ਪਤਾ ਨਹੀਂ ਕੀ ਹੁੰਦਾ, ਸਭ ਕੁਝ ਗੜਬੜ ਹੋ ਜਾਂਦੀ ਹੈ, ਕੰਮ ਵੀ ਘਟ ਜਾਂਦਾ ਹੈ, ਘਰ ਦੇ ਵਿੱਚ ਲੜਾਈ ਝਗੜਾ ਵੀ ਵੱਧ ਜਾਂਦਾ ਹੈ, ਘਰ ਦੀ ਤਰੱਕੀ ਵੀ ਰੁਕ ਜਾਂਦੀ ਹੈ, ਘਰ ਦੇ ਵਿੱਚ ਬਿਮਾਰੀ ਤੇ ਕਲੇਸ਼ ਵੀ ਆ ਜਾਂਦਾ ਹੈ। ਤੇ ਫਿਰ ਤੁਹਾਨੂੰ ਲੱਗਦਾ ਹੈ ਕਿ ਯਾਰ ਅਚਾਨਕ ਕੀ ਹੋ ਗਿਆ, ਪਹਿਲਾਂ ਤਾਂ ਸਭ ਕੁਝ ਠੀਕ ਚੱਲ ਰਿਹਾ ਸੀ, ਸਭ ਕੁਝ ਵਧੀਆ ਚੱਲ ਰਿਹਾ ਸੀ, ਤੇ ਫਿਰ ਇਹ ਕੀ ਹੋ ਗਿਆ? ਤੇ ਫਿਰ ਤੁਹਾਡੇ ਮਨ ਦੇ ਵਿੱਚ ਆਉਂਦਾ ਹੈ ਕਿ ਲੱਗਦਾ ਕਿਸੇ ਨੇ ਕੁਝ ਕਰ ਦਿੱਤਾ ਹੈ, ਕੋਈ ਜਾਦੂ ਟੂਣਾ ਕਰ ਦਿੱਤਾ ਹੈ। ਤੇ ਫਿਰ ਤੁਸੀਂ ਉਸ ਜਾਦੂ ਟੂਣੇ ਨੂੰ ਰੋਕਣ ਲਈ ਪੀਰਾਂ ਫਕੀਰਾਂ ਕੋਲ ਜਾਂਦੇ ਹੋ, ਬਥੇਰੇ ਬਾਬਿਆਂ ਕੋਲ ਜਾਂਦੇ ਹੋ, ਪਰ ਕੋਈ ਵੀ ਫਰਕ ਨਹੀਂ ਪੈਂਦਾ। ਫਿਰ ਤੁਸੀਂ ਕੀ ਕਰਨਾ ਹੈ, ਧਿਆਨ ਦੇ ਨਾਲ ਸੁਣਿਓ। ਜਦੋਂ ਤੁਹਾਨੂੰ ਇਹ ਨਿਸ਼ਾਨੀ ਦਿਸੇ ਕਿ ਸਭ ਕੁਝ ਉਲਟਾ ਹੋ ਰਿਹਾ, ਤਾਂ ਸਭ ਤੋਂ ਪਹਿਲਾਂ ਤੁਸੀਂ ਇੱਕ ਕੰਮ ਕਰਨਾ ਹੈ। ਜਿਨ੍ਹਾਂ ਨੂੰ ਵੀ ਤੁਸੀਂ ਮੰਨਦੇ ਹੋ, ਚਾਹੇ ਕਿਸੇ ਵੀ ਪੀਰ ਫਕੀਰ ਨੂੰ ਮੰਨਦੇ ਹੋ, ਉਹਨਾਂ ਦੇ ਕੋਲ ਜਾਣਾ ਹੈ। ਉੱਥੇ ਜਾ ਕੇ ਹੱਥ ਜੋੜ ਕੇ ਖੜੇ ਹੋ ਜਾਣਾ ਹੈ ਤੇ ਦੁਆ ਫਰਿਆਦ ਕਰਨੀ ਹੈ ਕਿ ਦਾਤਾ ਜੀ, ਤੁਹਾਡੀ ਕਿਰਪਾ ਦੇ ਨਾਲ ਸਭ ਕੁਝ ਵਧੀਆ ਚੱਲ ਰਿਹਾ ਸੀ, ਪਰ ਅਚਾਨਕ ਪਤਾ ਨਹੀਂ ਕੀ ਹੋ ਗਿਆ, ਲੱਗਦਾ ਹੈ ਮੈਨੂੰ ਕਿ ਕਿਸੇ ਨੇ ਕੁਝ ਗਲਤ ਕਰ ਦਿੱਤਾ ਹੈ, ਪਰ ਮੈਨੂੰ ਉਸ ਚੀਜ਼ ਦੀ ਟੈਨਸ਼ਨ ਨਹੀਂ ਕਿ ਕਿਸੇ ਨੇ ਕੁਝ ਕਰਵਾ ਦਿੱਤਾ ਹੈ। ਮੈਨੂੰ ਤਾਂ ਇਸ ਗੱਲ ਦਾ ਮਾਣ ਹੈ ਕਿ ਮੈਨੂੰ ਤੁਹਾਡੇ ਤੇ ਪੂਰਾ ਯਕੀਨ ਹੈ, ਤੁਸੀਂ ਕਦੀ ਵੀ ਮੇਰਾ ਮਾੜਾ ਨਹੀਂ ਹੋਣ ਦੇਵੋਗੇ। ਆਪਣੇ ਪੀਰ ਮੁਰਸ਼ਿਦ ਤੇ ਯਕੀਨ ਰੱਖਣਾ, ਕਿਉਂਕਿ ਕਿਸੇ ਦਾ ਕਰਾਇਆ ਹੋਇਆ ਜਾਦੂ ਟੂਣਾ ਕੁਝ ਨਹੀਂ ਕਰ ਸਕਦਾ ਜਿੰਨਾ ਤੁਹਾਡਾ ਪੀਰ ਮੁਰਸ਼ਿਦ ਕਰ ਦੇਗਾ। ਜੇ ਤੁਹਾਡਾ ਪੀਰ ਮੁਰਸ਼ਿਦ ਤੇ ਯਕੀਨ ਪੱਕਾ ਹੈ, ਤੁਹਾਡਾ ਵਿਸ਼ਵਾਸ ਪੱਕਾ ਹੈ, ਤੇ ਤੁਹਾਡਾ ਕੋਈ ਵੀ ਕੁਝ ਨਹੀਂ ਕਰ ਸਕਦਾ। ਤੁਸੀਂ ਆਪਣੇ ਪੀਰ ਮੁਰਸ਼ਿਦ ਨੂੰ ਦੁਆ ਫਰਿਆਦ ਕਰਨੀ ਹੈ ਕਿ ਸਭ ਕੁਝ ਠੀਕ ਕਰ ਦੇਣ। ਸੱਚੇ ਦਿਲੋਂ ਦੁਆ ਫਰਿਆਦ ਕਰੋਗੇ ਤੇ ਕਬੂਲ ਵੀ ਹੋਏਗੀ। ਤੇ ਪੀਰ ਮੁਰਸ਼ਿਦ ਨੂੰ ਕਹਿਣਾ ਕਿ ਮੈਨੂੰ ਤੁਹਾਡੇ ਤੇ ਪੂਰਾ ਵਿਸ਼ਵਾਸ ਹੈ, ਯਾਨੀ ਕਿ ਆਪਣੇ ਪੀਰ ਮੁਰਸ਼ਿਦ ਤੇ ਯਕੀਨ ਪੱਕਾ ਰੱਖਣਾ। ਜਦੋਂ ਯਕੀਨ ਪੱਕਾ ਹੋਏਗਾ ਤੇ ਜਿਹਨੇ ਵੀ ਕੁਝ ਵੀ ਕਰਾਇਆ ਹੋਏਗਾ ਉਹ ਆਪੇ ਠੀਕ ਹੋ ਜਾਏਗਾ। ਪੀਰ ਮੁਰਸ਼ਿਦ ਤੋਂ ਉੱਪਰ ਕੁਝ ਨਹੀਂ। ਦੂਸਰਾ ਕੰਮ ਜਦੋਂ ਤੁਸੀਂ ਕਰਨਾ ਤਾਂ ਇਹ ਆਪਣੇ ਇਸ ਪਹਿਲੇ ਕੰਮ ਨੂੰ ਬਹੁਤ ਹੀ ਦਿਲੋਂ ਕਰਨਾ। ਦੂਸਰਾ ਕੰਮ ਇਹ ਹੈ ਕਿ ਜਦੋਂ ਤੁਹਾਨੂੰ ਪਤਾ ਲੱਗ ਜਾਵੇ ਕਿ ਮੇਰੇ ਤੇ ਲੱਗਦਾ ਹੈ ਕਿਸੇ ਨੇ ਬਹੁਤ ਜ਼ਿਆਦਾ ਕੁਝ ਕਰ ਦਿੱਤਾ ਹੈ, ਸਾਰੀ ਗੇਮ ਹੀ ਪਲਟ ਗਈ ਹੈ, ਸਭ ਕੁਝ ਹੀ ਖਰਾਬ ਹੋ ਗਿਆ, ਤਾਂ ਉਦੋਂ ਤੁਹਾਨੂੰ ਬਹੁਤ ਗੁੱਸਾ ਆਏਗਾ। ਤੁਹਾਨੂੰ ਲੱਗੇਗਾ ਕਿ ਮੇਰਾ ਦਿਲ ਕਰਦਾ ਹੈ ਕਿ ਜਿਹਨੇ ਮੇਰੇ ਤੇ ਇਹ ਸਭ ਕੁਝ ਕੀਤਾ ਹੈ, ਮੈਨੂੰ ਇੱਕ ਵਾਰ ਉਹ ਮਿਲ ਜਾਵੇ, ਮੈਂ ਉਹਨੂੰ ਤਸੱਲੀ ਕਰਵਾ ਦੂੰਗਾ, ਉਹਦਾ ਇਹ ਮਾੜਾ ਕਰ ਦੂੰਗਾ, ਮੈਂ ਉਹਨੂੰ ਫੜ ਕੇ ਕੁੱਟਾਂਗਾ। ਇਹ ਗੱਲਾਂ ਤੁਹਾਡੇ ਮਨ ਦੇ ਵਿੱਚ ਆਉਣਗੀਆਂ, ਪਰ ਤੁਸੀਂ ਇਹ ਗੱਲਾਂ ਨਹੀਂ ਕਰਨੀਆਂ। ਤੁਸੀਂ ਜਿਹਨੇ ਵੀ ਤੁਹਾਡੇ ਤੇ ਕੁਝ ਵੀ ਕੀਤਾ ਉਸ ਦਾ ਵੀ ਭਲਾ ਮੰਗਣਾ ਹੈ। ਆਪਣੇ ਪੀਰ ਮੁਰਸ਼ਿਦ ਤੋਂ ਉਸ ਇਨਸਾਨ ਦਾ ਭਲਾ ਮੰਗਣਾ ਤੇ ਕਹਿਣਾ ਕਿ ਉਹਨੂੰ ਸਮੱਤ ਬੁੱਧੀ ਬਖਸ਼ਿਓ, ਉਹਨੂੰ ਮਦਦ ਦਿਓ ਕਿ ਉਹਦੀ ਮੱਤ ਸਹੀ ਹੋਵੇ, ਉਹਦੇ ਸਰੀਰ ਦੇ ਵਿੱਚ ਸਭ ਕੁਝ ਠੀਕ ਹੋਵੇ, ਉਹਨੂੰ ਸਰੀਰਕ ਤੰਦਰੁਸਤੀ ਮਿਲੇ। ਯਾਨੀ ਕਿ ਆਪਣੇ ਦੁਸ਼ਮਣ ਦਾ ਵੀ ਭਲਾ ਮੰਗਣਾ ਪੀਰ ਮੁਰਸ਼ਿਦ ਆਪੇ ਕਰਨਗੇ, ਕਿਉਂਕਿ ਤੁਸੀਂ ਚਾਹ ਕੇ ਵੀ ਕੁਝ ਨਹੀਂ ਕਰ ਸਕਦੇ। ਜੇ ਤੁਹਾਨੂੰ ਮਿਲ ਵੀ ਜਾਵੇ, ਵੱਧ ਤੋਂ ਵੱਧ ਕੀ ਕਰੋਗੇ? ਉਹਨੂੰ ਮਾਰੋਗੇ, ਕੁੱਟੋਗੇ। ਪਰ ਜਦੋਂ ਪੀਰ ਮੁਰਸ਼ਿਦ ਆਪਣਾ ਬਦਲਾ ਲਏਗਾ, ਉਦੋਂ ਫਿਰ ਉਹ ਕਰੇਗਾ ਜੋ ਉਹਨੇ ਕਦੀ ਸੋਚੀ ਨਹੀਂ ਹੋਣੀ। ਪਰ ਇਹ ਦੋਨੇ ਕੰਮ ਕਰਦੇ ਸਮੇਂ ਤੁਸੀਂ ਇੱਕ ਖਾਸ ਗਲਤੀ ਦਾ ਧਿਆਨ ਵੀ ਰੱਖਣਾ, ਨਹੀਂ ਤਾਂ ਇਹ ਦੋਵੇਂ ਕੀਤੇ ਕੰਮ ਤੁਹਾਡੇ ਕੰਮ ਨਹੀਂ ਕਰਨਗੇ, ਤੁਹਾਡਾ ਨੁਕਸਾਨ ਜ਼ਰੂਰ ਹੋਏਗਾ। ਜਦੋਂ ਤੁਸੀਂ ਇਹ ਦੋਵੇਂ ਕੰਮ ਕਰ ਦਿੱਤੇ, ਪਹਿਲਾ ਕੰਮ ਆਪਣੇ ਪੀਰ ਮੁਰਸ਼ਿਦ ਤੇ ਯਕੀਨ ਰੱਖਣਾ ਤੇ ਦੂਸਰਾ ਉਸ ਇਨਸਾਨ ਦਾ ਵੀ ਭਲਾ ਮੰਗਣਾ। ਜਦੋਂ ਤੁਸੀਂ ਇਹ ਦੋਵੇਂ ਕੰਮ ਕਰ ਦਿੱਤੇ ਤੇ ਫਿਰ ਇਸ ਗਲਤੀ ਦਾ ਧਿਆਨ ਰੱਖਣਾ। ਇਸ ਗਲਤੀ ਦਾ ਧਿਆਨ ਤੁਸੀਂ ਪੂਰਾ ਰੱਖਣਾ। ਕਦੀ ਇਹ ਨਾ ਹੋਵੇ ਕਿ ਇਹ ਗਲਤੀ ਭੁੱਲ ਜਾਓ ਤੇ ਫਿਰ ਤੁਹਾਡੇ ਕੀਤੇ ਹੋਏ ਉਹ ਦੋਵੇਂ ਕੰਮ ਫਿਰ ਵੀ ਨਹੀਂ ਕੰਮ ਕਰਨਗੇ, ਤੁਹਾਨੂੰ ਉਲਟਾ ਨੁਕਸਾਨ ਹੋਏਗਾ। ਉਹ ਗਲਤੀ ਹੈ ਕਿ ਜਦੋਂ ਵੀ ਤੁਸੀਂ ਇਹ ਦੋਵੇਂ ਕੰਮ ਕਰ ਦਿੱਤੇ, ਉਦੋਂ ਇਹ ਨਹੀਂ ਕਿ ਇੱਕ ਸਮੇਂ ਲਈ ਤਾਂ ਤੁਹਾਡਾ ਮਨ ਖੜ ਜਾਵੇ ਕਿ ਹਾਂ, ਮੈਨੂੰ ਆਪਣੇ ਪੀਰ ਮੁਰਸ਼ਿਦ ਤੇ ਯਕੀਨ ਹੈ, ਮੈਂ ਉਸ ਇਨਸਾਨ ਦਾ ਭਲਾ ਮੰਗਿਆ, ਪਰ ਬਾਅਦ ਦੇ ਵਿੱਚ ਥੋੜ੍ਹੇ ਸਮੇਂ ਬਾਅਦ ਤੁਹਾਡਾ ਮਨ ਫੇਰ ਪਰੇਸ਼ਾਨ ਹੋਵੇ ਕਿ ਮੇਰਾ ਤਾਂ ਸਭ ਕੁਝ ਖਰਾਬ ਹੋ ਗਿਆ, ਮੇਰੀ ਤਾਂ ਪੀਰ ਮੁਰਸ਼ਿਦ ਨੇ ਵੀ ਬਾਂਹ ਨਹੀਂ ਫੜੀ। ਜਦੋਂ ਤੁਸੀਂ ਇਹ ਗਲਤੀ ਕਰੋਗੇ ਤੇ ਫੇਰ ਤੁਹਾਡੀ ਸੱਚੀਓ ਬਾਂਹ ਨਹੀਂ ਫੜਨੀ, ਕਿਉਂਕਿ ਪੀਰ ਮੁਰਸ਼ਿਦ ਵੀ ਵੇਖਣਗੇ ਕਿ ਇਹਨੂੰ ਮੇਰੇ ਤੇ ਯਕੀਨ ਪੱਕਾ ਹੈ ਕਿ ਕਹਿਣ ਦੀਆਂ ਹੀ ਗੱਲਾਂ ਨੇ। ਜਦੋਂ ਤੁਸੀਂ ਇੱਕ ਵਾਰ ਇਹ ਕੰਮ ਕਰ ਦਿੱਤਾ, ਫਿਰ ਚਾਹੇ ਕਿਸੇ ਨੇ ਵੀ ਤੁਹਾਡੇ ਤੇ ਕੁਝ ਵੀ ਕੀਤਾ ਹੋਵੇ, ਉਹ ਸਭ ਕੁਝ ਠੀਕ ਹੋ ਜਾਏਗਾ ਤੇ ਪੀਰ ਮੁਰਸ਼ਿਦ ਤੁਹਾਡਾ ਬਦਲਾ ਆਪ ਲੈਣਗੇ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਧੰਨਵਾਦ, ਬਹੁਤ ਬਹੁਤ ਧੰਨਵਾਦ।